ਵਡਹੰਸੁ ਮਹਲਾ ਪੰਜਵਾਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਅਤਿ ਊਚਾ ਤਾ ਕਾ ਦਰਬਾਰਾ, ਅੰਤੁ ਨਾਹੀ ਕਿਛ ਪਾਰਾਵਾਰਾ। ਕੋਟਿ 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 ਲਖ ਧਾਵੈ, ਇਕ ਤਿਲ ਤਾ ਕਾ ਮਹਲ ਨਾ ਪਾਵੈ। ਅਤਿ ਊਚਾ ਤਾ ਕਾ ਦਰਬਾਰਾ, ਅੰਤੁ ਨਾਹੀ ਕਿਛ ਪਾਰਾਵਾਰਾ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 562 ਦੇ ਉੱਪਰ ਸੋ ਆਪਣੇ ਬਚਨ ਦੇ ਪਹਿਲੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਅਤਿ ਊਚਾ ਤਾ ਕਾ ਦਰਬਾਰਾ, ਅੰਤੁ ਨਾਹੀ ਕਿਛ ਪਾਰਾਵਾਰਾ। ਅਤਿ ਊਚਾ ਤਾ ਕਾ ਦਰਬਾਰਾ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਰਬਾਰ ਅਥਵਾ ਸਰੂਪ ਰੂਪੀ ਮਹਿਲ ਬਹੁਤ ਜ਼ਿਆਦਾ ਉੱਚਾ ਹੈ। ਔਰ ਮਹਾਰਾਜ ਕਹਿੰਦੇ, ਅੰਤ ਨਾਹੀ ਕਿਛ ਪਾਰਾਵਾਰਾ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਰਾਵਾਰ, ਅਰਥਾਤ ਪਰਲੇ ਜਾਂ ਉਰਲੇ ਸਿਰੇ ਦਾ ਕੋਈ ਅੰਤ ਸ਼ੁਮਾਰ ਨਹੀਂ ਲੱਭਦਾ। ਕਹਿੰਦੇ, ਕੋਟਿ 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 ਲਖ ਧਾਵੈ, ਇਕ ਤਿਲ ਤਾ ਕਾ ਮਹਲ ਨਾ ਪਾਵੈ। ਕੋਟਿ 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 ਲਖ ਧਾਵੈ, ਕਰੋੜਾਂ ਹੀ ਲੋਕ ਕਰੋੜਾਂ ਸਾਲਾਂ ਤੋਂ ਕਰੋੜਾਂ ਹੀ ਵਿਧੀਆਂ ਦੇ ਨਾਲ ਧਾਉਂਦੇ ਫਿਰਦੇ ਨੇ, ਦੌੜੇ ਭੱਜੇ ਫਿਰਦੇ ਨੇ, ਯਤਨ ਕਰਦੇ ਫਿਰਦੇ ਨੇ, ਉਦਮ ਉਪਰਾਲੇ ਕਰਦੇ ਫਿਰਦੇ ਹਨ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ, ਇੱਕ ਤਿਲ ਤਾ ਕਾ ਮਹਿਲ ਨਾ ਪਾਵੈ, ਇੱਕ ਤਿਲ ਮਾਤਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਹਿਲ ਅਥਵਾ ਸਰੂਪ ਰੂਪੀ ਘਰ ਦੀ ਖਬਰ ਨਹੀਂ ਪਾਉਂਦੇ। ਸੋ ਅੱਗੋਂ ਰਹਾਉ ਵਾਲੀ ਪੰਕਤੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ। ਰਹਾਉ। ਸੁਹਾਵੀ ਕੌਣ ਸੋ ਵੇਲਾ। ਮਹਾਰਾਜ ਕਹਿੰਦੇ, ਉਹ ਕਿਹੜੀ ਘੜੀ ਸੁਹਾਵੀ ਹੈ, ਕਿਹੜਾ ਵੇਲਾ ਸੁਹਾਵਾ ਹੈ? ਜਿਤ ਪ੍ਰਭ ਮੇਲਾ, ਜਿਹੜੇ ਵੇਲੇ ਜਿਹੜੀ ਘੜੀ ਮਹਾਰਾਜ ਕਹਿੰਦੇ ਪ੍ਰਭੂ ਜੀ ਦੇ ਨਾਲ, ਉਹ ਮਾਲਕ ਸੁਆਮੀ ਜੀ ਦੇ ਨਾਲ ਮੇਲਾ ਹੋ ਜਾਂਦਾ, ਮਿਲਾਪ ਹੋ ਜਾਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਲਾਖ ਭਗਤ ਜਾ ਕਉ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ, ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗੈ ਭੋਗਾ।
ਲਾਖ ਭਗਤ ਜਾ ਕਉ ਆਰਾਧੈ, ਲੱਖਾਂ ਹੀ ਭਗਤ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਦੇ ਨੇ ਅੰਦਰੋਂ ਚਿੱਤ ਦੇ ਨਾਲ। ਮਹਾਰਾਜ ਕਹਿੰਦੇ, ਲਾਖ ਤਪੀਸਰ ਤਪ ਹੀ ਸਾਧੈ, ਤੇ ਲੱਖਾਂ ਹੀ ਤਪੀਸਰ ਅਰਥਾਤ ਤਪੀਆਂ ਦੇ ਈਸਰ ਭਾਵ ਵੱਡੇ ਤਪੀਏ, ਤਪ ਹੀ ਸਾਧੈ ਅਰਥਾਤ ਕਿ ਤਪ ਸਾਧਨਾ ਕਰਨੀ ਕਰਦੇ ਹਨ। ਸਰੀਰ ਨੂੰ ਉਚੇਚੇ ਦੁੱਖ ਦਿੰਦੇ ਨੇ, ਜਲ ਧਾਰੇ ਕਰਦੇ ਨੇ, ਧੂਏਂ ਤਪਾਉਂਦੇ ਨੇ। ਕਹਿੰਦੇ ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗੈ ਭੋਗਾ। ਲਾਖ ਜੋਗੀਸਰ ਕਰਤੇ ਜੋਗਾ, ਤੇ ਲੱਖਾਂ ਹੀ ਮਹਾਰਾਜ ਕਹਿੰਦੇ ਜੋਗੀਆਂ ਦੇ ਈਸਰ ਅਰਥਾਤ ਵੱਡੇ ਜੋਗੀ, ਕਰਤੇ ਜੋਗਾ ਜੋਗ ਕਮਾਉਣਾ ਕਰਦੇ ਹਨ। ਅਤੇ ਲਾਖ ਭੋਗੀਸਰ ਭੋਗੈ ਭੋਗਾ, ਅਰਥਾਤ ਕਿ ਮਹਾਰਾਜ ਕਹਿੰਦੇ ਲੱਖਾਂ ਹੀ ਵੱਡੇ ਵੱਡੇ ਭੋਗੀ ਜਿਹੜੇ ਨੇ ਭੋਗਾਂ ਨੂੰ ਭੋਗਣਾ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਘਟ ਘਟ ਵਸਹਿ ਜਾਣਹਿ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਘਟ ਘਟ ਵਸਹਿ ਅਰਥਾਤ ਕਿ ਬੇਸ਼ੱਕ ਉਹ ਅਕਾਲ ਪੁਰਖ ਵਾਹਿਗੁਰੂ ਜੀ ਘਟ ਘਟ ਦੇ ਵਿੱਚ, ਕੱਲੇ ਕੱਲੇ ਸਰੀਰ ਰੂਪੀ ਘੜੇ ਦੇ ਵਿੱਚ ਅਥਵਾ ਹਿਰਦੇ ਦੇ ਵਿੱਚ ਵਸਦਾ ਹੈ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਜਾਣਹਿ ਥੋਰਾ, ਥੋੜ੍ਹੇ ਲੋਕ ਹੀ ਉਸ ਦੀ ਬਾਬਤ ਜਾਣਦੇ ਹਨ। ਕਹਿੰਦੇ ਹੈ ਕੋਈ ਸਾਜਣ ਪਰਦਾ ਤੋਰਾ, ਅਰਥਾਤ ਕਿ ਹੈ ਕੋਈ ਇਹੋ ਜਿਹਾ ਗੁਰਮੁਖ ਰੂਪੀ ਸੱਜਣ ਜਿਹਨੇ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਜਿਹੜਾ ਭਰਮ ਦਾ ਪਰਦਾ ਹੈ ਉਹ ਤੋੜਿਆ ਹੋਵੇ, ਪਾੜਿਆ ਹੋਵੇ। ਕਹਿੰਦੇ ਕਰੋ ਜਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਈ ਜੀਉ ਕੁਰਬਾਨਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਅਰਥਾਤ ਕਿ ਮੈਂ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਵਾਹਿਗੁਰੂ ਦੇ ਦਰਸ਼ਨਾਂ ਦੀ ਪ੍ਰਾਪਤੀ ਨੂੰ ਲੈ ਕੇ ਬਹੁਤ ਯਤਨ ਕਰਦੀ ਹਾਂ। ਜੇ ਹੋਏ ਮਿਹਰਬਾਨਾ, ਕਿ ਜੇਕਰ ਕਿਤੇ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਮਿਹਰਬਾਨ ਹੋ ਜਾਵੇ, ਦਿਆਲੂ ਕਿਰਪਾਲੂ ਹੋ ਜਾਵੇ, ਤਾਂ ਹੀ ਯਤਨ ਕਰਦੀ ਹਾਂ, ਉਦਮ ਉਪਰਾਲੇ ਕਰਦੀ ਹਾਂ। ਕਹਿੰਦੇ ਤਾ ਕਉ ਦੇਈ ਜੀਉ ਕੁਰਬਾਨਾ, ਤੇ ਮੈਂ ਐਸੇ ਜਗਿਆਸੂ ਜਨ ਨੂੰ ਮਹਾਰਾਜ ਕਹਿੰਦੇ ਸਾਰਾ ਕੁਝ ਦੇ ਦੇਵਾਂ, ਅਰਪਣ ਕਰ ਦੇਵਾਂ ਤੇ ਆਪਣਾ ਜੀ ਤੱਕ ਕੁਰਬਾਨ ਕਰ ਦੇਵਾਂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ।
ਫਿਰਤ ਫਿਰਤ ਸੰਤਨ ਪਹਿ ਆਇਆ, ਤੇ ਫਿਰਦਿਆਂ ਫਿਰਦਿਆਂ, ਭਟਕਦਿਆਂ ਭਟਕਦਿਆਂ, ਧੱਕੇ ਧੋੜੇ ਖਾਂਦਿਆਂ ਹੁਣ ਅਸੀਂ ਸੰਤ ਸਤਿਗੁਰੂ ਦੇ ਦਰ ਤੇ ਆਏ ਹਾਂ, ਪਾਤਸ਼ਾਹ ਦੀ ਸ਼ਰਨ ਦੇ ਵਿੱਚ ਡਿੱਗੇ ਹਾਂ। ਕਹਿੰਦੇ ਦੂਖ ਭਰਮ ਹਮਾਰਾ ਸਗਲ ਮਿਟਾਇਆ, ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਸਾਰੇ ਦੁੱਖ ਤੇ ਭਰਮ ਭੁਲੇਖੇ ਸਾਰੇ ਹੀ ਮਿਟਾ ਦਿੱਤੇ। ਮਹਾਰਾਜ ਕਹਿੰਦੇ, ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਮਹਿਲ ਬੁਲਾਇਆ ਪ੍ਰਭ, ਤੇ ਉਹ ਪ੍ਰਭੂ ਨੇ, ਸੁਆਮੀ ਨੇ, ਮਾਲਕ ਨੇ ਸਾਨੂੰ ਅੰਦਰਲੇ ਸਰੂਪ ਰੂਪੀ ਮਹਿਲ ਦੇ ਵਿੱਚ ਬੁਲਾਉਣਾ ਕੀਤਾ ਹੈ। ਅੰਤਸ਼ਕਰਨ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ ਸੱਦਣਾ ਕੀਤਾ ਹੈ। ਤੇ ਉੱਥੇ ਅਸੀਂ, ਮਹਾਰਾਜ ਕਹਿੰਦੇ, ਅੰਮ੍ਰਿਤ ਭੂੰਚਾ, ਅਰਥਾਤ ਕਿ ਨਾਮ ਰੂਪੀ ਅੰਮ੍ਰਿਤ ਨੂੰ ਭੋਗਣਾ ਕੀਤਾ, ਛਕਣਾ ਕੀਤਾ ਹੈ। ਕਹਿੰਦੇ, ਕਹੋ ਨਾਨਕ ਪ੍ਰਭ ਮੇਰਾ ਊਚਾ। ਤੇ ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਭਾਈ ਸਾਡਾ ਪ੍ਰਭੂ ਜੀ, ਸਾਡਾ ਮਾਲਕ, ਸਾਡਾ ਸੁਆਮੀ ਬਹੁਤ ਉੱਚਾ ਹੈ। ਸੋ ਅੱਗੋਂ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਣਾ, ਹਉ ਬਲਿਹਾਰੀ ਸਤਿਗੁਰ ਚਰਣਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਣਾ। ਮਹਾਰਾਜ ਕਹਿੰਦੇ, ਧੰਨ ਹੈ ਉਹ ਵੇਲਾ, ਮੁਬਾਰਕ ਹੈ ਉਹ ਸਮਾਂ, ਜਿਹੜੇ ਸਮੇਂ, ਜਿਹੜੇ ਵੇਲੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰੀਦੇ ਹਨ, ਉਹਦਾ ਦੀਦਾਰ ਪਾਵੀਦਾ ਹੈ। ਕਹਿੰਦੇ, ਹਉ ਬਲਿਹਾਰੀ ਸਤਿਗੁਰ ਚਰਣਾ, ਤੇ ਮੈਂ ਬਲਿਹਾਰ ਜਾਂਦੀ ਹਾਂ, ਸਦਕੇ ਕੁਰਬਾਨ ਜਾਂਦੀ ਹਾਂ, ਵਾਰਨੇ ਜਾਂਦੀ ਹਾਂ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਤੋਂ। ਕਹਿੰਦੇ, ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਰਹਾਉ। ਜੀ ਕੇ ਦਾਤੇ, ਹੇ ਰੂਹਾਂ ਦੇ ਦਾਤੇ, ਪ੍ਰੀਤਮ ਪ੍ਰਭ ਮੇਰੇ, ਮੇਰੇ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਮੇਰੇ ਪ੍ਰੀਤਮ ਜੀ। ਕਹਿੰਦੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਤੇ ਸਾਡਾ ਮਨ ਜਿਉਂਦਾ ਹੈ ਪਾਤਸ਼ਾਹ ਜੀ, ਹੇ ਪ੍ਰਭੂ ਜੀ, ਸੁਆਮੀ ਮਾਲਕ ਜੀ, ਤੁਹਾਡੇ ਨਾਮ ਨੂੰ ਚੇਤੇ ਕਰ ਕਰਕੇ ਜਿਉਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਮੰਤਰ ਨਾਮ ਰੂਪੀ ਸ਼ਬਦ ਸੱਚਾ ਹੈ ਅਤੇ ਤੁਹਾਡੀ, ਮਹਾਰਾਜ ਕਹਿੰਦੇ, ਗੁਰਬਾਣੀ ਵੀ ਅੰਮ੍ਰਿਤਮਈ ਹੈ। ਕਹਿੰਦੇ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ।
ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਠੰਡ ਪਾਉਣ ਵਾਲੇ ਸ਼ੀਤਲ ਪੁਰਖ ਜੇ, ਠੰਡੇ ਠਾਰ ਪੁਰਖ ਜੇ। ਦ੍ਰਿਸ਼ਟ ਸੁਜਾਣੀ, ਤੇ ਮਹਾਰਾਜ ਕਹਿੰਦੇ ਤੁਹਾਡੀ ਜਿਹੜੀ ਦ੍ਰਿਸ਼ਟੀ ਹੈ ਨਾ, ਤੁਹਾਡੀ ਮਿਹਰ ਦੀ ਨਿਗਾਹ ਜਿਹੜੀ ਹੈ ਸੁਜਾਣੀ, ਉਹ ਚੰਗੀ ਪਰਖ ਵਾਲੀ ਹੈ, ਜਾਣੀ ਜਾਣ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨਾ ਜਾਵੈ ਮੇਰਾ ਪ੍ਰਭ ਅਬਿਨਾਸੀ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਹੁਕਮ ਸੱਚਾ ਹੈ। ਤਖਤ ਨਿਵਾਸੀ ਅਰਥਾਤ ਕਿ ਤੁਸੀਂ ਰਾਜ ਸਿੰਘਾਸਨ ਤੇ ਨਿਵਾਸ ਕਰਨ ਵਾਲੇ ਹੋ। ਕਹਿੰਦੇ, ਆਏ ਨਾ ਜਾਵੈ ਮੇਰਾ ਪ੍ਰਭ ਅਬਿਨਾਸੀ, ਤੇ ਮੇਰਾ ਨਾਸ਼ ਤੋਂ ਰਹਿਤ ਅਬਿਨਾਸੀ ਪਰਮੇਸ਼ਰ ਆਉਂਦਾ ਜਾਂਦਾ ਨਹੀਂ, ਜੰਮਦਾ ਮਰਦਾ ਨਹੀਂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ, ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ। ਤੁਮ ਮਿਹਰਬਾਨ ਦਾਸ ਹਮ ਦੀਨਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਮਿਹਰ ਕਰਨ ਵਾਲੇ ਮਿਹਰਬਾਨ ਜੋ। ਦਾਸ ਹਮ ਦੀਨਾ, ਅਸੀਂ ਤੁਹਾਡੇ ਦਾਸ ਹਾਂ, ਚਾਕਰ ਹਾਂ ਪਾਤਸ਼ਾਹ ਜੀ, ਦੀਨ ਭਿਖਾਰੀ ਹਾਂ, ਗਰੀਬ ਹਾਂ, ਆਜਿਜ਼ ਹਾਂ, ਨਿਮਾਣੇ ਹਾਂ। ਨਾਨਕ ਸਾਹਿਬ ਭਰਪੁਰ ਲੀਣਾ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮਾਲਕ ਜੀ, ਤੁਸੀਂ ਸਾਰੇ ਸੰਸਾਰ ਦੇ ਵਿੱਚ, ਵਿਸ਼ਵ ਦੇ ਵਿੱਚ ਪੂਰੀ ਤਰ੍ਹਾਂ ਭਰੇ ਪਏ ਜੇ, ਲੀਨ ਜੇ, ਵਿਆਪਕ ਜੇ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ। ਵਡਹੰਸ ਮਹੱਲਾ ਪੰਜਵਾਂ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੂੰ ਬੇਅੰਤ ਕੋ ਵਿਰਲਾ ਜਾਣੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਅੰਤ ਸ਼ੁਮਾਰ ਤੋਂ ਰਹਿਤ ਬੇਅੰਤ ਜੇ, ਪਰੰਤੂ ਇਸ ਅਸਲੀਅਤ ਨੂੰ, ਯਥਾਰਥ ਨੂੰ ਕੋਈ ਵਿਰਲਾ ਗੁਰਮੁਖ ਗੁਰੂ ਪਿਆਰਾ ਹੀ ਜਾਣਦਾ ਹੈ, ਜਗਿਆਸੂ ਜਨ ਜਾਣਦਾ ਹੈ। ਕਹਿੰਦੇ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਕੋਈ ਵਿਰਲਾ ਜਗਿਆਸੂ ਜਨ ਹੀ ਤੁਹਾਨੂੰ ਤੁਹਾਡੇ ਸ਼ਬਦ ਦੇ ਦੁਆਰਾ ਪਛਾਣਦਾ ਹੈ ਜਾਂ ਤੁਹਾਡੇ ਸ਼ਬਦ ਨੂੰ ਪਛਾਣਦਾ ਹੈ, ਸ਼ਬਦ ਰੂਪ ਨੂੰ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ।
ਰਹਾਉ। ਸੇਵਕ ਕੀ ਅਰਦਾਸ ਪਿਆਰੇ, ਅਰਥਾਤ ਕਿ ਹੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਸੇਵਕਾਂ ਦੀ ਤੁਹਾਡੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ, ਜੋਦੜੀ ਹੈ। ਕਹਿੰਦੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਹੇ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਅਸੀਂ ਤੁਹਾਡੇ ਚਰਨਾਂ ਨੂੰ ਜਪ ਜਪ ਕੇ ਜਿਊਣਾ ਕਰਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸਹਿ ਜਨਾਵਹੁ ਤਿਨਹਿ ਤੁਮ ਜਾਤੇ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਹੇ ਦਇਆ ਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ, ਹੇ ਮੇਰੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੁਸੀਂ ਦਾਤੇ ਜੇ, ਸਾਰੇ ਸੰਸਾਰ ਨੂੰ ਦਾਤਾਂ ਕਰਨੇ ਵਾਲੇ। ਕਹਿੰਦੇ, ਜਿਸਹਿ ਜਨਾਵਹੁ ਤਿਨਹਿ ਤੁਮ ਜਾਤੇ, ਤੇ ਜਿਹਨੂੰ ਵੀ ਆਪਾ ਜਣਾਉਂਦੇ ਜੇ, ਕੇਵਲ ਉਸੇ ਗੁਰਮੁਖ ਗੁਰੂ ਪਿਆਰੇ ਨੇ ਹੀ ਤੁਹਾਨੂੰ ਜਾਣਨਾ ਕੀਤਾ ਹੈ ਤੁਹਾਡੀ ਕਿਰਪਾ ਦੇ ਸਦਕਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਸਦਾ ਸਦਾ ਜਾਈ ਬਲਿਹਾਰੀ, ਤੇ ਸਦਾ ਸਦਾ ਅਸੀਂ ਜੀਵ ਰੂਪੀ ਇਸਤਰੀਆਂ ਤੁਹਾਡੇ ਤੋਂ ਬਲਿਹਾਰ ਜਾਣਾ ਕਰਦੀਆਂ ਹਾਂ, ਸਦਕੇ ਜਾਣਾ ਕਰਦੀਆਂ ਹਾਂ। ਕਹਿੰਦੇ, ਇਤ ਉਤ ਦੇਖੋ ਓਟ ਤੁਮਾਰੀ, ਇਤ ਇੱਥੇ ਇਸ ਲੋਕ ਦੇ ਵਿੱਚ ਵੀ ਤੇ ਉਤ ਉੱਥੇ ਪਰਲੋਕ ਦੇ ਵਿੱਚ ਵੀ ਅਸੀਂ ਕੇਵਲ ਤੇ ਕੇਵਲ ਇੱਕ ਤੁਹਾਡੀ ਓਟ, ਤੁਹਾਡਾ ਆਸਰਾ ਹੀ ਦੇਖਦੀਆਂ ਹਾਂ। ਕਹਿੰਦੇ, ਮੋਹਿ ਨਿਰਗੁਣ ਗੁਣ ਕਿਛੂ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਮੋਹਿ ਨਿਰਗੁਣ ਗੁਣ ਕਿਛੂ ਨਾ ਜਾਤਾ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੇ ਗੁਣਾਂ ਤੋਂ ਵਿਹੂਣੇ ਨਿਰਗੁਣ ਹਾਂ। ਗੁਣ ਕਿਛੂ ਨਾ ਜਾਤਾ, ਤੁਹਾਡੇ ਕਿਸੇ ਗੁਣ ਨੂੰ ਵੀ ਅਸੀਂ ਜਾਣਨਾ ਨਹੀਂ ਕੀਤਾ, ਜਾਣਿਆ ਨਹੀਂ। ਕਹਿੰਦੇ, ਨਾਨਕ ਸਾਧੂ ਦੇਖ ਮਨ ਰਾਤਾ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਸਾਧ ਸਤਿਗੁਰੂ ਜੀ, ਤੁਹਾਨੂੰ ਦੇਖ ਕੇ, ਤੁਹਾਡਾ ਦੀਦਾਰ ਕਰਕੇ, ਦਰਸ਼ਨ ਕਰਕੇ ਸਾਡਾ ਮਨ ਰੰਗਿਆ ਗਿਆ ਤੁਹਾਡੇ ਰੰਗ ਦੇ ਵਿੱਚ। ਕਹਿੰਦੇ, ਮੋਹਿ ਨਿਰਗੁਣ ਗੁਣ ਕਿਛੂ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।